ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਮੈਂਬਰ ਆਫ ਪਾਰਲੀਮੈਂਟ calgary East ਤੋਂ ਜਸਰਾਜ ਸਿੰਘ ਹਲਨ ਅਤੇ ਸ਼ੈਡੋ ਮਿਨਿਸਟਰ ਫਾਰ ਫਾਈਨਾਂਸ। ਮੇਰੇ ਨਾਲ ਮੈਂਬਰ ਆਫ ਪਾਰਲੀਮੈਂਟ calgary ਮੈਕਨਾਈਟ ਤੋਂ ਦਲਵਿੰਦਰ ਸਿੰਘ ਗਿੱਲ ਤੇ ਸਾਡੇ ਨਾਲ ਖੜੇ ਨੇ ਜਿਹੜੇ this amazing team from Western Health. ਅੱਜ ਅਸੀਂ ਇਹਨਾਂ ਦੇ ਆਫਿਸ ਤੇ ਆਏ ਹਾਂ ਤੇ ਅੱਜ ਦਾ ਕਾਰਜ ਬਹੁਤ ਹੀ ਵਧੀਆ। ਸਾਨੂੰ ਮਾਣ ਹੈ ਇਹਨਾਂ ਤੇ ਵੀ ਜਿਹੜਾ ਲੀਜਨ ਨੰਬਰ 1 ਆ, ਜਿਨ੍ਹਾਂ ਦਾ ਰੂਫ ਖਰਾਬ ਆ, ਜਿਹੜਾ ਲੀਕ ਹੋ ਰਿਹਾ, they've taken the initiative to hold a fundraiser here and raise a lot of funds through memorabilia, through silent auction. Like I said, ਇਹ ਬਹੁਤ ਮਾਣ ਵਾਲੀ ਗੱਲ ਆ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ to make sure that Canada has the rights and freedoms that it has. Western Health team here that you see is raising funds so that they can continue to live a dignified life through their Legion. This is such a great cause, and ਮੈਂ ਇਹੀ ਸਾਰਿਆਂ ਨੂੰ ਰਿਕੁਐਸਟ ਕਰਦਾ, we should be involved in this. ਤੁਸੀਂ ਵੀ, whoever's watching this, please raise funds and support this great team right here of Western Health, who has some great quality products inside. But more importantly, ਜਿਹੜਾ community ਨੂੰ ਵਾਪਸ ਦੇ ਰਹੇ ਆ, these are the great Canadian values that they're sharing, and they're doing it for the Legion, for the people who committed the sacrifices for this country, so we can enjoy the rights and freedoms that we have today. Thank you very much.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਵੈਸਟਰਨ ਹੈਲਥ ਕੇਅਰ ਜਿਹੜਾ ਹੈਗਾ ਉਹਦੇ ਬਾਹਰ ਖੜੇ ਹਾਂ ਜੀ, ਜਿੱਥੇ ਲੀਜਨ 1 ਦੇ ਲਈ ਜੋ ਵੈਟਰਨ ਸਰਵਿਸਿਜ਼ ਦੇ ਲਈ ਇੱਕ ਫੰਡਰੇਜ਼ ਕੀਤਾ ਗਿਆ ਵਾ। ਸਭ ਤੋਂ ਪਹਿਲਾਂ ਤਾਂ ਵੈਸਟਰਨ ਹੈਲਥ ਕੇਅਰ ਦੀ ਸਾਰੀ ਟੀਮ ਵਧਾਈ ਦੀ ਪਾਤਰ ਆ। ਸ਼ਰਮਾ ਜੀ ਮੇਰੇ ਨਾਲ ਖੜੇ ਨੇ, ਮਹਿਤਾ ਫੈਮਿਲੀ। ਸੋ ਉਹਨਾਂ ਸਾਰਿਆਂ ਵੱਲੋਂ ਰਲ ਮਿਲ ਕੇ ਜਿਹੜਾ ਇਹ ਬਹੁਤ ਹੀ ਇੱਕ ਵਧੀਆ ਇਨੀਸ਼ੀਏਟਿਵ ਲਿਆ ਗਿਆ ਵਾ, ਜਿੱਥੇ ਇਹ ਜਿਹੜੇ ਸਾਡੇ ਸੀਨੀਅਰਸ ਦੀ ਹੈਲਪ ਕਰਦੇ ਨੇ, ਉਹਨਾਂ ਦੇ ਲਈ ਇਹ ਜੋ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਚਾਹੇ ਸਟੇਅਰ ਲਿਫਟ ਆ ਜਾਂ ਵਾਕਿੰਗਸ ਨੇ, ਹੋਰ ਕੋਈ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਪੈਂਦੀ ਆ, ਉਹ ਇਹ ਸਹੂਲਤਾਂ ਪ੍ਰੋਵਾਈਡ ਕਰਵਾਉਂਦੇ ਨੇ। ਉੱਥੇ ਨਾਲ ਨਾਲ ਇਹ ਕਮਿਊਨਿਟੀ ਦੇ ਵਿੱਚ ਵੀ ਆਪਦਾ ਇਨਪੁਟ ਦੇ ਰਹੇ ਨੇ। ਸੋ ਇਹਨਾਂ ਦੀ ਸਾਰੀ ਟੀਮ ਵਧਾਈ ਦੀ ਪਾਤਰ ਆ, ਕਿਉਂਕਿ ਬਹੁਤ ਜ਼ਰੂਰੀ ਹੁੰਦਾ ਵਾ ਕਿ ਜਿਹੜੇ ਸਾਡੇ give back to the community, ਜੇ ਕਮਿਊਨਿਟੀ ਤੁਹਾਡੀ ਸਪੋਰਟ ਕਰਦੀ ਹੈ ਤਾਂ ਤੁਸੀਂ ਵੀ ਕਮਿਊਨਿਟੀ ਨੂੰ ਜਦੋਂ ਗਿਵ ਬੈਕ ਕਰਦੇ ਹੋ ਤਾਂ ਉਹ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਵਾ। ਸੋ ਸਾਰੀ ਟੀਮ ਦਾ ਕਮਿਊਨਿਟੀ ਵੱਲੋਂ ਬਹੁਤ ਬਹੁਤ ਧੰਨਵਾਦ ਆ ਜੀ। ਉਹਦੇ ਨਾਲ ਨਾਲ ਅਸੀਂ ਸਾਡੇ ਕਮਿਊਨਿਟੀ ਮੈਂਬਰਸ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਬਿਜ਼ਨੈਸਸ ਕਮਿਊਨਿਟੀ ਨੂੰ ਬੈਕ ਦਿੰਦੇ ਨੇ, ਆਪਾਂ ਉਹਨਾਂ ਦੀ ਵੀ ਆਪਾਂ ਆਪਣਾ ਫਰਜ਼ ਬਣਦਾ ਆਪਾਂ ਸਾਰੇ ਜਣੇ ਰਲ ਮਿਲ ਕੇ ਸਪੋਰਟ ਕਰੀਏ ਜੀ। ਸੋ ਇਹੀ ਬੇਨਤੀਆਂ ਨੇ ਕਿ ਤੁਸੀਂ ਜੇਕਰ ਤੁਹਾਡੇ ਘਰੇ ਬਜ਼ੁਰਗਾਂ ਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਆ, ਤਾਂ ਕਿਸੇ ਤਰ੍ਹਾਂ ਦੀ ਸਟੇਅਰ ਲਿਫਟ ਦੀ ਲੋੜ ਆ, ਕੋਈ ਹੋਰ ਵਾਕਿੰਗਸ ਦੀ ਲੋੜ ਆ, ਤਾਂ ਤੁਸੀਂ ਜਿਹੜਾ ਵੈਸਟਰਨ ਹੈਲਥ ਕੇਅਰ ਜਿਹੜਾ ਹੈਗਾ ਉਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਉਹਨਾਂ ਦੀ ਟੀਮ ਆਲਵੇਜ਼ ਹੀ ਤੁਹਾਡੀ ਹੈਲਪ ਦੇ ਲਈ ਅਵੇਲੇਬਲ ਰਹਿੰਦੀ ਹੈ ਜੀ। Thank you ਜੀ।
ਅੱਜ ਅਸੀਂ ਪਹੁੰਚੇ ਹਾਂ ਵੈਸਟਰਨ ਹੈਲਥ ਕੇਅਰ। ਇੱਥੇ ਇੱਕ ਬੜਾ ਵਧੀਆ ਇਵੈਂਟ ਹੋ ਰਿਹਾ ਸੀਗਾ, ਜਿਸ ਦੇ ਵਿੱਚ ਕਿ ਆਪਾਂ ਆਪਣੀ, ਕਿਉਂਕਿ ਆਰਮੀ ਆਪਾਂ ਸਾਰੇ ਦੇਸ਼ਾਂ ਦੀ ਬੜੀ ਇੰਪੋਰਟੈਂਟ ਹੁੰਦੀ ਆ ਤੇ ਵੈਟਰਨਸ ਕਿਉਂਕਿ ਉਹਨਾਂ ਨੇ ਆਪਣੀ ਰੱਖਿਆ ਲਈ ਆਪਣੀਆਂ ਜਾਨਾਂ ਵਾਰੀਆਂ, ਇੰਨੇ ਹਾਰਡ ਵਰਕ ਕੀਤਾ, ਤਾਂ ਆਪਣਾ ਹੀ ਫਰਜ਼ ਬਣਦਾ ਕਿ ਆਪਾਂ ਉਹਨਾਂ ਲਈ ਕੁਛ ਨਾ ਕੁਛ ਕਰਦੇ ਰਹੀਏ, ਕਿਉਂਕਿ ਜਦੋਂ ਓਲਡ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਸਾਡੀ ਸਪੋਰਟ ਦੀ ਲੋੜ ਹੁੰਦੀ ਆ। ਸੋ ਇਸੇ ਤਰ੍ਹਾਂ ਵੈਸਟਰਨ ਹੈਲਥ ਕੇਅਰ ਨੇ ਬੜਾ ਸੋਹਣਾ ਉਪਰਾਲਾ ਕੀਤਾ ਕਿ ਆਪਣੀ ਜਿਹੜੀ ਲੀਜਨ ਦੀ ਬਿਲਡਿੰਗ ਆ, ਉਹਨਾਂ ਦੀ ਰੂਫ ਲੀਕ ਹੋ ਰਹੀ ਸੀ, ਤਾਂ ਉਹਨਾਂ ਨੇ ਇੱਥੇ ਫੰਡ ਰੇਜ਼ਿੰਗ ਇਵੈਂਟ ਕੀਤਾ, ਜਿਸ ਦੇ ਵਿੱਚ ਬੜੇ ਆਕਸ਼ਨਸ ਲੱਗੀਆਂ ਆਈਟਮ ਦੀਆਂ ਤੇ ਬੜਾ ਸੋਹਣਾ ਇਵੈਂਟ ਆਰਗੇਨਾਈਜ਼ ਕੀਤਾ ਗਿਆ, ਫੂਡ ਦਾ ਵੀ ਪ੍ਰਬੰਧ ਕੀਤਾ ਗਿਆ। ਸੋ ਸਾਰੀ ਵੈਸਟਰਨ ਹੈਲਥ ਕੇਅਰ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਵੈਟਰਨਸ ਦਾ ਧਿਆਨ ਰੱਖ ਰਹੇ ਹੋ, ਤੇ ਕਿਉਂਕਿ ਉਹਨਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਵਰਲਡ ਵਾਰ ਫਾਈਟ ਕੀਤੀ, ਤੇ ਅੱਜ ਹਰੇਕ ਦੇਸ਼ ਦੀ ਆਜ਼ਾਦੀ ਉਹਨਾਂ ਦੀ ਆਰਮੀ ਤੇ ਡਿਪੈਂਡ ਕਰਦੀ ਆ। So thank you Western Health Care, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਕੋਈ ਆਪਣੇ ਸੀਨੀਅਰਸ ਲਈ ਕੋਈ ਹੈਲਥ ਦੇ ਰਿਲੇਟਡ ਕੋਈ ਜਿਵੇਂ ਵੀਲ ਚੇਅਰ ਹੋ ਗਈ, ਵਾਕਿੰਗ ਸਟਿਕਸ ਜਾਂ ਸਟੇਅਰ ਲਿਫਟ ਲੈਣਾ ਚਾਹੁੰਦੇ ਹੋ, ਤਾਂ ਆਪਣੀ ਕਮਿਊਨਿਟੀ ਦਾ ਸਟੋਰ ਹੈ ਵੈਸਟਰਨ ਹੈਲਥ ਕੇਅਰ, ਜਿਹੜਾ ਕਿ ਨਾਰਥ ਈਸਟ ਦੇ ਵਿੱਚ ਆ। ਤੁਸੀਂ ਇੱਥੇ ਇਹਨਾਂ ਨੂੰ ਆ ਕੇ ਮਿਲ ਸਕਦੇ ਹੋ, ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਅਸੀਂ ਅੱਜ ਵੈਸਟਰਨ ਹੈਲਥ ਕੇਅਰ ਆਏ। ਇੱਥੇ ਇਹਨਾਂ ਨੇ ਜਿੱਦਾਂ ਹਰਪਿੰਦਰ ਨੇ ਦੱਸਿਆ ਕਿ ਫੰਡ ਰੇਜ਼ ਕੀਤਾ ਤੇ ਨਾਲ ਦੀ ਨਾਲ ਇਹਨਾਂ ਨੇ ਇੱਕ ਇੱਥੇ ਸਾਇਲੈਂਟ ਆਕਸ਼ਨ ਵੀ ਲਾਈ ਹੋਈ ਸੀਗੀ, ਜਿਹਦੇ ਵਿੱਚ ਬਹੁਤ ਹੀ ਪੁਰਾਣੀਆਂ ਗਨਜ਼ ਤੇ ਹੋਰ ਵੀ ਬਹੁਤ ਚੀਜ਼ਾਂ, ਬਾਈਬਲ ਬਹੁਤ ਪੁਰਾਣੀ 1987 ਦੀ, ਸੋ ਉਹ ਸਾਰਾ ਕੁਝ ਇੱਥੇ ਦੇਖਣ ਨੂੰ ਮਿਲਿਆ ਸੀਗਾ। ਬਹੁਤ ਸੋਹਣਾ ਜਿਹੜਾ ਕਾਜ਼ ਹੈਗਾ ਤੇ ਸੁਰਸੰਗਮ ਰੇਡੀਓ ਜਿਹੜੇ ਇਹਨਾਂ ਦੇ ਮੀਡੀਆ ਪਾਰਟਨਰ ਅੱਜ ਸੀਗੇ। ਸੋ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਹੈਗੀਆਂ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ, ਤਾਂ ਸਾਨੂੰ ਵੀ ਚਾਹੀਦਾ ਹੈਗਾ ਕਿ ਅਸੀਂ ਹੁੰਮ ਹੁਮਾ ਕੇ ਉੱਥੇ ਪਹੁੰਚੀਏ, ਪਾਰਟਿਸਿਪੇਟ ਕਰੀਏ, ਦਸਵੰਧ ਅਸੀਂ ਕੱਢਦੇ ਹਾਂ, ਡੋਨੇਸ਼ਨਸ ਕਰੀਏ ਅਸੀਂ ਆ ਕੇ ਤੇ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਈਏ। ਸੋ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਆਈਏ ਤਾਂ ਕਿ ਸਾਨੂੰ ਦੇਖ ਕੇ ਉਹ ਵੀ ਸਿੱਖ ਸਕਣ, ਕਿਉਂਕਿ ਉਹੀ ਸਾਡਾ ਫਿਊਚਰ ਨੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਵੈਸਟਰਨ ਹੈਲਥ ਕੇਅਰ ਵਾਲਿਆਂ ਦਾ, ਸੋ ਜਿਨ੍ਹਾਂ ਨੇ ਇੰਨਾ ਵਧੀਆ ਕਾਜ਼ ਆ ਜਿਹੜਾ ਅੱਜ ਉਹ ਆਰਗੇਨਾਈਜ਼ ਕੀਤਾ। Thank you.
Radio Sur Sangam ਸੁਣ ਰਹੇ, ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਵੈਸਟਰਨ ਹੈਲਥ ਕੇਅਰ ਆਏ ਹੋਏ ਹਾਂ। ਇਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਜਿਹੜੇ ਸਾਡੇ ਵੈਟਰਨਸ ਨੇ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਲਈ ਲੜੇ ਨੇ, ਚਾਹੇ ਉਹ ਇੰਡੀਆ 'ਚ ਹੋਣ, ਚਾਹੇ ਉਹ ਕੈਨੇਡਾ 'ਚ ਹੋਣ, ਉਹਨਾਂ ਨੂੰ ਵੈਟਰਨਸ ਅਫੇਅਰ ਵੱਲੋਂ ਹੈਲਪ ਮਿਲਦੀ ਆ, ਪਰ ਬਹੁਤ ਲਿਮਿਟਿਡ ਹੁੰਦੀ ਆ। ਉਹ ਫਿਕਸਡ ਇਨਕਮ ਤੇ ਰਹਿੰਦੇ, ਕਈ ਵਾਰ ਉਹਨਾਂ ਕੋਲ ਰਿਸੋਰਸਿਸ ਨਹੀਂ ਹੁੰਦੇ ਚੰਗਾ ਜੀਵਨ ਜਿਉਣ ਦੇ ਲਈ। ਸੋ ਇਹ ਵੈਸਟਰਨ ਹੈਲਥ ਕੇਅਰ ਵਾਲਿਆਂ ਨੇ ਜਿਹੜਾ ਬਹੁਤ ਸੋਹਣਾ ਉਪਰਾਲਾ ਕੀਤਾ, ਜੇ ਫੰਡ ਰੇਜ਼ਿੰਗ ਕਰ ਰਹੇ ਨੇ ਤੇ ਸਾਰਾ ਜੋ ਫੰਡ ਰੇਜ਼ਿੰਗ ਦੇ ਪੈਸੇ ਹੈਗੇ ਆ, ਉਹ ਵੈਟਰਨਸ ਨੂੰ ਜਾਣੇ ਆ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ। ਖੁਸ਼ੀ ਹੁੰਦੀ ਹੈ ਇੱਥੇ ਦੇਖ ਕੇ ਜਿਹੜੇ ਸਾਡੇ ਵੈਟਰਨਸ ਨੇ, ਉਹ ਵੀ ਆਏ ਹੋਏ ਨੇ। ਸੋ ਮੈਂ ਇਹੀ ਸਭ ਨੂੰ ਕਹੂੰਗਾ ਕਿ ਆਓ, ਇੱਥੇ ਇਹਨਾਂ ਦਾ ਸਾਥ ਦੇਵੋ ਤਾਂ ਜੋ ਸਾਡੇ ਵੈਟਰਨਸ ਦੀ ਜਿਹੜੀ ਮੱਚ ਨੀਡਡ ਹੈਲਪ ਆ, ਉਹ ਆਪਾਂ ਕਰ ਸਕੀਏ। Thank you ਜੀ, ਧੰਨਵਾਦ।